ਗਰੀਬ ਰਹਿਣਾ ਸਾਰੀ ਉਮਰ ਤੇ ਗਰੀਬ ਮਰਨਾ, ਇਹ ਇੱਕ ਕਲੰਕ ਆ। ਜੇ ਤੁਸੀਂ ਇਸ ਕਲੰਕ ਨੂੰ ਧੋਣਾ ਚਾਹੁੰਦੇ ਹੋ ਤਾਂ ਇਹ ਵੀਡੀਓ ਤੁਹਾਡੇ ਲਈ ਆ। ਆਪਾਂ ਇਸ ਦੁਨੀਆ ਤੇ ਕੋਈ ਦਿਹਾੜੀ ਕਰਨ ਜਾਂ ਫਿਰ ਭੁੱਖਮਰੀ ਨਾਲ ਲੜਨ ਦੇ ਲਈ ਨਹੀਂ ਆਏ। ਆਪਾਂ ਤਹਿਲਕਾ ਮਚਾਉਣ ਆਏ ਆਂਗੇ। ਆਪਾਂ ਪੈਸੇ ਪਿੱਛੇ ਭੱਜਦੇ ਹਾਂ ਤੇ ਪੈਸਾ ਸਾਡੇ ਤੋਂ ਦੂਰ ਭੱਜਦਾ ਹੈ। ਤੁਸੀਂ ਆਪਣੇ ਬੱਚੇ ਦੀ ਫੇਸ ਵੈਲਿਊ ਬਣਾਓ, ਪੈਸਾ ਤੁਹਾਡੇ ਕੋਲ ਆਪ ਚੱਲ ਕੇ ਆਵੇਗਾ। ਉਦਾਹਰਨ ਦੇ ਤੌਰ ਤੇ ਨੂਰ ਬੱਚੀ ਨੂੰ ਹੀ ਦੇਖ ਲਓ, ਉਸ ਦੀ ਫੇਸ ਵੈਲਿਊ ਕਿੰਨੀ ਵੱਧ ਚੁੱਕੀ ਹੈ। ਜੇ ਤੁਸੀਂ ਦਿਹਾੜੀਦਾਰ ਹੋ ਤੇ ਤੁਸੀਂ ਨਹੀਂ ਚਾਹੁੰਦੇ ਕਿ ਕਿਤੇ ਤੁਹਾਡਾ ਬੱਚਾ ਵੀ ਦਿਹਾੜੀਆ ਹੀ ਨਾ ਬਣ ਕੇ ਰਹਿ ਜਾਵੇ, ਤਾਂ ਇਹ ਵੀਡੀਓ ਤੁਹਾਡੇ ਲਈ ਹੈ। ਜੇ ਤੁਸੀਂ ਦਿਹਾੜੀ ਕਰਦੇ ਹੋ ਜਾਂ ਤੁਹਾਡਾ ਕੋਈ ਕੰਮ ਨਹੀਂ ਚੱਲਦਾ, ਤਾਂ ਇਹ ਵੀਡੀਓ ਤੁਹਾਡੀ ਕਿਸਮਤ ਬਦਲ ਸਕਦੀ ਹੈ, ਪਰ ਮਿਹਨਤ ਤੁਹਾਨੂੰ ਕਰਨੀ ਪਊ। ਜੇ ਤੁਸੀਂ ਦਿਹਾੜੀਦਾਰ ਹੋ ਤੇ ਤੁਸੀਂ ਨਹੀਂ ਚਾਹੁੰਦੇ ਕਿ ਕਿਤੇ ਤੁਹਾਡਾ ਬੱਚਾ ਵੀ ਦਿਹਾੜੀਆ ਹੀ ਨਾ ਬਣ ਕੇ ਰਹਿ ਜਾਵੇ, ਤਾਂ ਇਹ ਵੀਡੀਓ ਤੁਹਾਡੇ ਲਈ ਹੈ। ਜੇ ਤੁਸੀਂ ਛੋਟੇ ਕਿਸਾਨ ਹੋ ਤੇ ਤੁਸੀਂ ਚਾਹੁੰਦੇ ਹੋ ਕਿ ਤੁਹਾਡਾ ਬੱਚਾ ਵਧੀਆ ਪੈਸੇ ਕਮਾਵੇ, ਤਾਂ ਇਹ ਵੀਡੀਓ ਤੁਹਾਡੇ ਲਈ ਹੈ। ਗਰੀਬ ਘਰੇ ਜਨਮ ਲੈਣਾ ਇਹ ਤੁਹਾਡੇ ਹੱਥ ਨਹੀਂ ਹੈ, ਪਰ ਗਰੀਬ ਰਹਿਣਾ ਸਾਰੀ ਉਮਰ ਤੇ ਗਰੀਬ ਮਰਨਾ, ਇਹ ਇੱਕ ਕਲੰਕ ਆ। ਜੇ ਤੁਸੀਂ ਇਸ ਕਲੰਕ ਨੂੰ ਧੋਣਾ ਚਾਹੁੰਦੇ ਹੋ ਤਾਂ ਇਹ ਵੀਡੀਓ ਤੁਹਾਡੇ ਲਈ ਆ। ਆਪਾਂ ਇਸ ਦੁਨੀਆ ਤੇ ਕੋਈ ਦਿਹਾੜੀ ਕਰਨ ਜਾਂ ਫਿਰ ਭੁੱਖਮਰੀ ਨਾਲ ਲੜਨ ਦੇ ਲਈ ਨਹੀਂ ਆਏ। ਆਪਾਂ ਤਹਿਲਕਾ ਮਚਾਉਣ ਆਏ ਆਂਗੇ। ਜਿਸ ਦਿਨ ਇਹ ਖਿਆਲ ਤੁਹਾਡੇ ਮਨ ਦੇ ਵਿੱਚ ਆ ਗਿਆ ਤਾਂ ਤੁਸੀਂ ਵੱਖਰੇ ਹੋ ਤੇ ਤੁਸੀਂ ਇੱਕ ਦਿਨ ਤਹਿਲਕਾ ਮਚਾ ਵੀ ਦੇਣਾ। ਮੈਂ ਇਹ ਨਹੀਂ ਕਹਿ ਰਿਹਾ ਕਿ ਤੁਸੀਂ ਸਾਰੇ ਕੰਮਕਾਰ ਛੱਡ ਦਿਓ ਤੇ ਤੁਸੀਂ ਮੇਰੇ ਵਾਂਗ ਵਿਹਲੇ ਰਹੋ ਜਾਂ ਵੀਡੀਓ ਬਣਾਉਂਦੇ ਰਹੋ। ਸਿਰਫ ਜ਼ਿੰਦਗੀ ਦਾ ਇੱਕ ਦਿਨ ਦਾ 1 ਘੰਟਾ ਰੋਜ਼ ਕੱਢ ਕੇ ਦੇਖੋ ਤੇ ਆਪਣੇ ਬੱਚਿਆਂ ਦੀਆਂ ਵਧੀਆ ਵੀਡੀਓਜ਼ ਬਣਾਓ, ਵਧੀਆ ਐਡਿਟ ਕਰੋ ਤੇ ਉਸ ਨੂੰ ਅਪਲੋਡ ਕਰੋ। ਤੁਸੀਂ ਕਹੋਗੇ ਕਿ ਅਸੀਂ ਵੀਡੀਓ ਕਿਵੇਂ ਬਣਾਈਏ, ਅਸੀਂ ਤਾਂ ਅਨਪੜ੍ਹ ਹਾਂ, ਕਿਵੇਂ ਐਡਿਟ ਕਰੀਏ, ਅਸੀਂ ਤਾਂ ਅਨਪੜ੍ਹ ਹਾਂ। ਨਹੀਂ ਵੀਰ, ਅੱਜ ਕੱਲ੍ਹ ਇਹ ਕੰਮ ਤੁਸੀਂ ਗੂਗਲ ਮਹਾਰਾਜ ਜੀ ਤੇ ਛੱਡ ਦੇਵੋ। ਉਸ ਦੇ ਉੱਪਰ ਇੱਕ ਮਾਈਕ ਦਾ ਬਟਨ ਆਉਂਦਾ, ਉਸ ਨੂੰ ਪ੍ਰੈਸ ਕਰਕੇ ਉਸ ਦੇ ਸਾਹਮਣੇ ਬੋਲੋ ਕਿ ਅਸੀਂ ਵੀਡੀਓ ਕਿਵੇਂ ਬਣਾਈਏ, ਤਾਂ ਕੁਛ ਕੁ ਐਪਲੀਕੇਸ਼ਨਜ਼ ਖੁੱਲ੍ਹ ਜਾਣਗੀਆਂ, ਉਹਨਾਂ ਤੋਂ ਤੁਸੀਂ ਸਿੱਖ ਸਕਦੇ ਹੋ। ਅਗਰ ਤੁਹਾਨੂੰ ਉਹ ਵੀ ਨਹੀਂ ਕਰਨਾ ਆਉਂਦਾ, ਤੁਹਾਡੇ ਆਂਢ ਗੁਆਂਢ ਦੇ ਵਿੱਚ ਕੋਈ 8-10 ਬੱਚਾ ਪੜ੍ਹਿਆ ਹੋਣਾ, ਅੱਜ ਕੱਲ੍ਹ ਤਾਂ ਪੰਜਵੀਂ ਵਾਲੇ ਬੱਚੇ ਵੀਡੀਓ ਐਡਿਟ ਕਰ ਲੈਂਦੇ ਆ, ਉਹਨਾਂ ਤੋਂ 15 ਜਾਂ 20 ਕੁ ਦਿਨਾਂ ਦੇ ਵਿੱਚ ਤੁਸੀਂ ਵੀਡੀਓ ਐਡੀਟਿੰਗ ਕਰਨਾ ਸਿੱਖ ਸਕਦੇ ਹੋ, ਕੰਮ ਚਲਾਊ ਸਿੱਖ ਸਕਦੇ ਹੋ। ਜੇ ਤੁਸੀਂ ਹੁਣ ਥੋੜ੍ਹਾ ਥੋੜ੍ਹਾ ਸਿੱਖਦੇ ਹੋ ਤਾਂ ਅਗਲੇ ਮਹੀਨੇ ਕੁਛ ਵਧੀਆ, ਉਸ ਤੋਂ ਅਗਲੇ ਕੁਛ ਹੋਰ ਵਧੀਆ, ਸਾਲ 2 ਸਾਲ ਦੇ ਵਿੱਚ ਤੁਸੀਂ ਬਿਲਕੁਲ ਪਰਫੈਕਟ ਹੋ ਜਾਓਗੇ।
ਉਦਾਹਰਨ ਦੇ ਤੌਰ ਤੇ ਮੇਰੀ ਵੀਡੀਓ ਕੱਢ ਕੇ ਦੇਖ ਲਿਓ, ਪਹਿਲਾਂ ਵਾਲੀ ਵੀਡੀਓ ਦੀ ਐਡੀਟਿੰਗ ਦਾ ਤੇ ਹੁਣ ਵਾਲੀ ਵੀਡੀਓ ਐਡੀਟਿੰਗ ਦਾ ਜ਼ਮੀਨ ਆਸਮਾਨ ਦਾ ਫਰਕ ਆ। ਉਦਾਹਰਨ ਦੇ ਤੌਰ ਤੇ ਮੇਰੇ ਪਿੰਡ ਤੋਲਾਵਾਲ ਦਾ ਸਰਬਜੀਤ ਮਿਸਤਰੀ ਮੇਰੇ ਕਹਿਣ ਤੇ ਵੀਡੀਓ 'ਚ ਪਾਉਣ ਲੱਗਾ ਸੀ। ਵੀਡੀਓ ਪਾਉਣ ਤੋਂ ਪਹਿਲਾਂ ਕਦੇ ਉਹ ਟਾਵਾਂ ਟੱਲਾ ਕੰਮ ਕਰਦਾ ਸੀ, ਚਲੋ ਦੋ ਤਿੰਨ ਸਾਈਆਂ ਮਿਲ ਜਾਂਦੀ, ਵਧੀਆ ਕੰਮ ਸੀ ਵੀਰ ਦਾ। ਸੋ ਵੀਡੀਓ ਪਾਉਣ ਲੱਗਾ ਤਾਂ ਹੁਣ ਅੱਜ ਦੀ ਤਰੀਕ ਦੇ ਵਿੱਚ ਉਸ ਦੇ ਕੋਲੇ ਅਗਸਤ 2025 ਤੱਕ ਦਾ ਐਡਵਾਂਸ ਬੁਕਿੰਗ ਆਈ ਆ। ਅੱਗੇ ਉਹ ਬੁਕਿੰਗ ਲੈਣ ਤੋਂ ਮਨਾ ਕਰ ਰਿਹਾ, ਕਿਉਂਕਿ ਕੰਮ ਬਹੁਤ ਜ਼ਿਆਦਾ, ਕੰਮ ਕਰਨ ਵਾਲਾ ਇਕੱਲਾ ਬੰਦਾ ਉਹ। ਆਪਾਂ ਪੈਸੇ ਪਿੱਛੇ ਭੱਜਦੇ ਹਾਂ ਤੇ ਪੈਸਾ ਸਾਡੇ ਤੋਂ ਦੂਰ ਭੱਜਦਾ ਹੈ। ਤੁਸੀਂ ਆਪਣੇ ਬੱਚੇ ਦੀ ਫੇਸ ਵੈਲਿਊ ਬਣਾਓ, ਪੈਸਾ ਤੁਹਾਡੇ ਕੋਲ ਆਪ ਚੱਲ ਕੇ ਆਵੇਗਾ। ਉਦਾਹਰਨ ਦੇ ਤੌਰ ਤੇ ਨੂਰ ਬੱਚੀ ਨੂੰ ਹੀ ਦੇਖ ਲਓ, ਉਸ ਦੀ ਫੇਸ ਵੈਲਿਊ ਕਿੰਨੀ ਵੱਧ ਚੁੱਕੀ ਹੈ। ਮਿਹਨਤ ਭਾਵੇਂ ਮੋਟੇ ਵੀਰ ਤੇ ਵਰੁਣ ਦੀ ਹੈ, ਸੋ ਉਸ ਦੀ ਫੇਸ ਵੈਲਿਊ ਇੰਨੀ ਜ਼ਿਆਦਾ ਵੱਧ ਚੁੱਕੀ ਹੈ ਕਿ ਸਾਰੇ ਇੰਡੀਆ ਛੱਡੋ, ਪੂਰੇ ਸੰਸਾਰ ਦੇ ਵਿੱਚ ਬੱਚੇ ਨੂੰ ਜਾਣਨ ਲੱਗ ਪਏ ਨੇ। ਕਈ ਬੱਚੇ ਇਹੋ ਜਿਹੇ ਨੇ ਜਿਹੜੇ ਸੋਸ਼ਲਮੀਡੀਆ ਤੇ ਕੰਮ ਕਰਦੇ ਕਰਦੇ ਫਿਲਮਾਂ ਦੇ ਵਿੱਚ ਵੀ ਆਏ ਨੇ। ਸੋ ਅਗਰ ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਬੱਚੇ ਦੀ ਵੀ ਫੇਸ ਵੈਲਿਊ ਵਧੀਆ ਬਣੇ, ਤਾਂ ਤੁਹਾਨੂੰ ਹਰ ਰੋਜ਼ ਘੱਟੋ ਘੱਟ ਇੱਕ ਵੀਡੀਓ, ਜ਼ਿਆਦਾ ਤੋਂ ਜ਼ਿਆਦਾ ਦੋ ਜਾਂ ਤਿੰਨ ਵੀ ਪਾ ਸਕਦੇ ਹੋ ਤੁਸੀਂ। ਵਧੀਆ ਕੰਮਾਂ ਦੀ ਵੀਡੀਓ ਪਾਇਓ, ਵਧੀਆ ਕੁਛ ਗੇਮ ਕਰਦਿਆਂ ਦੀ ਹੋਣ ਜਾਂ ਕੁਛ ਵੀ, ਜੇ ਕੋਈ ਵਧੀਆ ਕੰਮ ਕਰਦੇ ਆ ਤਾਂ ਉਹ ਵੀਡੀਓ ਪਾਇਆ ਕਰੋ, ਤਾਂ ਕਿ ਲੋਕ ਉਹਨਾਂ ਨੂੰ ਜਾਣਨ, ਪਹਿਚਾਨਣ। ਕਿਉਂਕਿ ਜੇ ਤੁਸੀਂ ਮਿਹਨਤ ਕਰੋਗੇ ਤਾਂ ਉਹਨਾਂ ਨੂੰ ਲੋਕ ਜਾਣਨਗੇ, ਨਹੀਂ ਤਾਂ ਘਰੇ ਬੈਠੇ ਨੂੰ ਕੋਈ ਨਹੀਂ ਜਾਣਦਾ ਹੈਗਾ। ਤੁਸੀਂ ਆਪਦੇ ਪਿੰਡ, ਆਪਦੇ ਘਰੇ ਤੱਕ ਸੀਮਤ ਹੋ। ਜੇ ਤੁਸੀਂ ਵਧਣਾ ਫੁੱਲਣਾ ਤਾਂ ਤੁਹਾਨੂੰ ਬਾਹਰ ਨਿਕਲਣਾ ਪੈਣਾ। ਤੇ ਵਧੀਆ ਵੀਡੀਓ ਪਾਇਓ। ਜੇ ਮਾੜੀਆਂ ਵੀਡੀਓ ਪਾਓਗੇ, ਜਲਦੀ ਅੱਗੇ ਆ ਜਾਓਗੇ, ਪਰ ਥੋੜ੍ਹੇ ਟਾਈਮ ਲਈ, ਬਹੁਤ ਜਲਦੀ ਫਿਰ ਤੁਸੀਂ ਨੀਚੇ ਵੀ ਡਿੱਗੋਗੇ, ਮੂਧੇ ਮੂੰਹ ਡਿੱਗੋਗੇ। ਜੇ ਵਧੀਆ ਵੀਡੀਓ ਪਾਓਗੇ ਤਾਂ ਲੰਬੇ ਚੱਲੋਗੇ। ਕਿਸੇ ਨੂੰ ਕਹਿਣ ਦੀ ਲੋੜ ਨਹੀਂ, ਤੁਹਾਨੂੰ ਪਤਾ ਹੀ ਹੈ ਕਿ ਵਧੀਆ ਕੰਮ ਕਰੋਗੇ ਤਾਂ ਵਧੀਆ ਫਲ ਵੀ ਮਿਲੂਗਾ। ਇੱਕ ਗੱਲ ਹੋਰ, ਤੁਸੀਂ ਜ਼ਮੀਨ ਜਾਇਦਾਦ ਵੇਚ ਕੇ ਫੇਸ ਵੈਲਿਊ ਨਹੀਂ ਬਣਾ ਸਕਦੇ, ਪਰ ਫੇਸ ਵੈਲਿਊ ਬਣਾ ਕੇ ਤੁਸੀਂ ਜ਼ਮੀਨ ਜਾਇਦਾਦ ਜ਼ਰੂਰ ਖਰੀਦ ਸਕਦੇ ਹੋ। ਫੇਸ ਵੈਲਿਊ ਤਾਂ ਹੀ ਬਣੂਗੀ ਜੇ ਤੁਸੀਂ ਲਗਾਤਾਰ ਕੰਮ ਕਰੋਗੇ ਇਸ ਤੇ। ਜਿਵੇਂ ਕਿ ਆਪਾਂ ਦੇਖਦੇ ਹਾਂ ਕਿ ਖੇਤ ਦੇ ਵਿੱਚ ਆਪਾਂ ਫਸਲ ਬੀਜਦੇ ਹਾਂ, ਉਸ ਦੇ ਵਿੱਚ ਨਦੀਨ ਵੀ ਉੱਗਦੇ ਨੇ ਤੇ ਆਪਾਂ ਨੂੰ ਰੇਹ ਵੀ ਕਰਨੀ ਪੈਂਦੀ ਹੈ, ਸਪਰੇਅ ਵੀ ਕਰਨੀ ਪੈਂਦੀ ਹੈ। ਇਸੇ ਤਰ੍ਹਾਂ ਫੇਸਬੁੱਕ, ਇੰਸਟਾਗ੍ਰਾਮ, ਯੂਟਿਊਬ, ਸਨੈਪਚੈਟ ਜਾਂ ਹੋਰ ਸੋਸ਼ਲਮੀਡੀਆ ਬਹੁਤ ਆ, ਉਹਨਾਂ ਦੇ ਵਿੱਚ ਵੀ ਜੇ ਤੁਸੀਂ ਕੰਮ ਕਰੋਗੇ ਤਾਂ ਤੁਹਾਨੂੰ ਟਾਈਮ ਟਾਈਮ ਤੇ ਉਹਨਾਂ ਨੂੰ ਖੁਰਾਕ ਦੇਣ ਦੀ ਲੋੜ ਆ, ਉਹਨਾਂ ਦੇ ਵਿੱਚੋਂ ਨਦੀਨ ਕੱਢਣ ਦੀ ਲੋੜ ਆ। ਮਤਲਬ ਕੀ? ਮਤਲਬ ਤੁਹਾਨੂੰ ਉਹਦੇ ਵਿੱਚ ਦੇਖਦੇ ਰਹਿਣਾ ਪਊਗਾ ਕਿ ਕੀ ਕਦ ਕੀ ਮੰਗ ਰਿਹਾ ਉਹ, ਉਹ ਟਾਈਮ ਟਾਈਮ ਤੇ ਤੁਹਾਨੂੰ ਫਿਲ ਕਰਨਾ ਪੈਣਾ। ਕਦੇ ਵੀ ਕੋਈ ਕੰਮ ਇਹੋ ਜਿਹਾ ਨਾ ਕਰੋ ਕਿ ਜਿੰਨਾ ਟਾਈਮ ਤੁਸੀਂ ਕਰ ਰਹੇ ਹੋ ਕੰਮ ਨੂੰ ਪੈਸਾ ਬਣ ਰਿਹਾ। ਕੰਮ ਹਮੇਸ਼ਾ ਇਹੋ ਜਿਹਾ ਕਰੋ ਕਿ ਤੁਸੀਂ ਸੁੱਤੇ ਵੀ ਰਹੋ ਤਾਂ ਵੀ ਪੈਸਾ ਬਣੇ। ਸੋ ਲੱਗ ਜਾਓ ਆਪਣੇ ਬੱਚਿਆਂ ਦੀ ਫੇਸ ਵੈਲਿਊ ਬਣਾਉਣ ਤੇ, ਕਿਉਂਕਿ ਜੇ ਫੇਸ ਵੈਲਿਊ ਬਣ ਗਈ, ਤੁਸੀਂ ਸੁੱਤੇ ਵੀ ਹੋਵੋਗੇ ਤਾਂ ਵੀ ਤੁਹਾਡਾ ਪੈਸਾ ਬਣਦਾ ਰਹੂਗਾ। ਹਮੇਸ਼ਾ ਹੀ ਟਾਈਮ ਦੇ ਨਾਲ ਚੱਲੋ। ਜੇ ਟਾਈਮ ਦੇ ਪਿੱਛੇ ਰਹਿ ਗਏ ਤਾਂ ਟਾਈਮ ਨੇ ਤੁਹਾਨੂੰ ਆਪਣੇ ਨਾਲ ਰਲਣ ਨਹੀਂ ਦੇਣਾ। ਹੁਣ ਟਾਈਮ ਆ ਵੀਡੀਓਜ਼ ਦਾ, socialmedia ਦਾ ਤੇ ਸਭ ਤੋਂ ਮੇਨ ਫੇਸ ਵੈਲਿਊ ਦਾ। ਸੋ ਆਪਣੇ ਬੱਚਿਆਂ ਦੀ ਫੇਸ ਵੈਲਿਊ ਬਣਾ ਦਿਓ। ਇੱਕ ਵਾਰ ਫੇਸ ਵੈਲਿਊ ਬਣ ਗਈ, ਤੁਹਾਨੂੰ ਜ਼ਿੰਦਗੀ ਭਰ ਉਹਨਾਂ ਨੂੰ ਕੰਮ ਨਹੀਂ ਕਰਨਾ ਪੈਣਾ। ਸੋ ਹੱਥ ਬੰਨ੍ਹ ਕੇ ਬੇਨਤੀ ਹੈ, ਜੇ ਤੁਹਾਨੂੰ ਮੇਰੀ ਵੀਡੀਓ ਇਹ ਵਧੀਆ ਲੱਗੀ ਤਾਂ ਆਪਣੇ ਉਹਨਾਂ ਦੋਸਤਾਂ ਤੱਕ ਪਹੁੰਚਦੀ ਜ਼ਰੂਰ ਕਰ ਦਿਓ ਜਿਨ੍ਹਾਂ ਨੂੰ ਤੁਸੀਂ ਅੱਗੇ ਵਧਦਾ ਦੇਖਣਾ ਚਾਹੁੰਦੇ ਹੋ, ਜਿਨ੍ਹਾਂ ਨੂੰ ਤੁਸੀਂ ਗਰੀਬੀ ਦੇ ਵਿੱਚੋਂ ਕੱਢਣਾ ਚਾਹੁੰਦੇ ਹੋ, ਉਹਨਾਂ ਤੱਕ ਇਹ ਵੀਡੀਓ ਪਹੁੰਚਦੀ ਜ਼ਰੂਰ ਕਰ ਦਿਓ। ਵੀਡੀਓ ਨੂੰ ਪੂਰਾ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।